ਪਿਆਰੇ ਦਰਸ਼ਕ ਸਾਥੀਓ, ਅੱਜ ਮੈਂ ਆਪਣੇ ਨਿਬੰਧਾਂ ਦੀ ਪੁਸਤਕ Sach Akhian Bhambad Machda Ae ਦੇ ਅਗਲੇ ਨਿਬੰਧ ਨੂੰ ਤੁਹਾਡੇ ਸਾਹਮਣੇ ਪੇਸ਼ ਕਰਨ ਵੱਲ ਜਾ ਰਿਹਾ। ਇਸ ਨਿਬੰਧ ਦਾ ਸਿਰਲੇਖ ਹੈ ਭੱਠ ਪਿਆ ਸੋਨਾ-ਭਾਗ 2। ਪਿਛਲੇ ਲੇਖ ਵਿੱਚ ਮੈਂ ਲਿਖਿਆ ਸੀ ਕਿ ਕਿਵੇਂ ਸਾਡਾ ਦਲਿਤ ਸਮਾਜ ਸੋਨੇ ਕਰਕੇ ਪੀੜਤ ਹੋਇਆ ਪਿਆ। ਸਾਡੇ ਗੀਤਾਂ, ਲੋਕ ਗੀਤਾਂ ਅਤੇ ਟੀਵੀ ਸੀਰੀਅਲਾਂ ਨੇ ਲੋਕਾਂ ਦੇ ਦਿਮਾਗਾਂ ਵਿੱਚ ਇਹ ਗੱਲ ਘੁਸੇੜ ਦਿੱਤੀ ਹੈ ਕਿ ਸੋਨੇ ਦੇ ਗਹਿਣੇ ਹੀ ਸੁੰਦਰਤਾ ਦਾ ਇੱਕੋ ਇੱਕ ਪੈਮਾਨਾ ਹਨ। ਮੈਨੂੰ ਪੰਜਾਬੀ ਕਵੀ ਮਰਹੂਮ ਜਨਾਬ ਸ਼ੌਕਤ ਢਡਵਾੜਵੀ ਦਾ ਗੀਤ ਅਕਸਰ ਯਾਦ ਆਉਂਦਾ ਹੈ। ਕੱਚੇ ਧਾਗਿਆਂ ਦੀ ਗਾਨੀ ਮਨਜ਼ੂਰ ਹਾਣੀਆਂ, ਕੱਚੇ ਧਾਗਿਆਂ ਦੀ ਗਾਨੀ ਮਨਜ਼ੂਰ ਹਾਣੀਆਂ, ਮੈਥੋਂ ਸੋਨੇ ਦੀ ਤਬੀਤੀ ਰੱਖੀਂ ਦੂਰ ਹਾਣੀਆਂ। ਪਰ ਇੱਦਾਂ ਦੇ ਗੀਤ ਲੋਕਾਂ ਦੀ ਸਮਝ ਦਾ ਹਿੱਸਾ ਨਾ ਬਣ ਸਕੇ। ਇਸ ਤਰ੍ਹਾਂ ਦੇ ਗੀਤ ਟੀਵੀ ਕਲਚਰ ਦੇ ਘੜਮੱਸ ਵਿੱਚ ਗੁਆ ਦਿੱਤੇ ਗਏ। ਪੰਜਾਬੀ ਲੋਕਾਂ, ਗਾਇਕਾਂ, ਲੇਖਕਾਂ ਨੂੰ ਜਗੀਰੂ ਕਲਚਰ ਖਿਲਾਫ ਇੱਕ ਲਹਿਰ ਖੜ੍ਹੀ ਕਰਨੀ ਚਾਹੀਦੀ ਸੀ, ਪਰ ਅਫਸੋਸ ਇਹ ਲਹਿਰ ਬਣ ਨਾ ਸਕੀ। ਇਸ ਪੱਖੋਂ ਅਸੀਂ ਹੁਣ ਬੌਧਿਕ ਕੰਗਾਲੀ ਭੋਗ ਰਹੇ ਹਾਂ। ਸਾਡੇ ਗਾਇਕ ਤਾਂ ਮੋਟੀਆਂ-ਮੋਟੀਆਂ ਸੋਨੇ ਦੀਆਂ ਚੇਨੀਆਂ ਗਲਾਂ 'ਚ ਪਾ ਕੇ ਸਟੇਜ 'ਤੇ ਇਸ ਦਾ ਪ੍ਰਦਰਸ਼ਨ ਕਰ ਰਹੇ ਹਨ, ਦੰਦਾਂ ਨੂੰ ਸੋਨੇ 'ਚ ਮੜ੍ਹਾਉਂਦੇ ਹਨ ਅਤੇ ਉਂਗਲਾਂ ਵਿੱਚ ਮੁੰਦਰੀਆਂ ਪਾ ਕੇ ਲੋਕਾਂ ਨੂੰ ਦਿਖਾ ਦਿਖਾ, ਛੱਲੇ ਮੁੰਦੀਆਂ ਦੇ ਗੀਤ ਗਾ ਗਾ ਕੇ ਲੋਕਾਂ ਨੂੰ ਗੁੰਮਰਾਹ ਕਰਦੇ ਹਨ। ਇਸ ਜਗੀਰੂ ਕਲਚਰ ਦੇ ਬਣਾਏ ਮਾਹੌਲ ਵਿੱਚ ਇੱਕ ਆਮ ਬੰਦਾ ਇਸ ਕਦਰ ਫਸ ਗਿਆ ਹੈ। ਇਸ ਸੰਬੰਧੀ ਇੱਕ ਪੁਰਾਣੀ ਘਟਨਾ ਯਾਦ ਹੈ। ਪਿੰਡ ਦੇ ਇੱਕ ਬਹੁਤ ਹੀ ਸਧਾਰਨ ਖੇਤ ਮਜ਼ਦੂਰ ਦੇ ਬਾਕੀ ਨਿਆਣੇ ਵੀ ਖੇਤ ਮਜ਼ਦੂਰ ਹੀ ਬਣੇ, ਪਰ ਉਹਨਾਂ ਵਿੱਚੋਂ ਇੱਕ ਮੁੰਡਾ ਔਖਾ ਸੌਖਾ ਹੋ ਕੇ ਬੀਏ ਕਰ ਗਿਆ। ਛੋਟੀ ਮੋਟੀ ਨੌਕਰੀ ਵੀ ਮਿਲ ਗਈ। ਘਰਦਿਆਂ ਲਈ ਸਰਕਾਰੀ ਨੌਕਰੀ ਮਿਲਣੀ ਕੋਈ ਬਾਦਸ਼ਾਹੀ ਮਿਲਣ ਤੋਂ ਘੱਟ ਨਹੀਂ ਸੀ। ਪਿਓ ਦੇ ਪੈਰ ਤਾਂ ਧਰਤੀ 'ਤੇ ਲੱਗਦੇ ਹੀ ਨਹੀਂ ਸਨ। ਸਰਕਾਰੀ ਨੌਕਰੀ ਮਿਲਣ 'ਤੇ ਮੁੰਡੇ ਨੂੰ ਇੱਧਰੋਂ ਉੱਧਰੋਂ ਸਾਕ ਆਉਣ ਲੱਗ ਪਏ। ਨਿੱਕੇ ਮੋਟੇ ਸਾਕ ਤਾਂ ਪਿਓ ਦੇ ਨੱਕ ਥੱਲੇ ਆਉਂਦੇ ਹੀ ਨਹੀਂ ਸਨ, ਉਹਨਾਂ ਨੂੰ ਝੱਟ ਜਵਾਬ ਦੇ ਦਿੰਦਾ। ਉਹ ਤਾਂ ਕੋਈ ਮੋਟਾ ਸਾਕ ਚਾਹੁੰਦਾ ਸੀ, ਸਾਰੇ ਪਿੰਡ ਵਿੱਚ ਉਸ ਦੀ ਟੌਰ ਬਣ ਜਾਵੇ। ਪਿੰਡ ਵਾਲਿਆਂ ਦੀ ਉਹ ਕਿਸੇ ਗਿਣਤੀ ਵਿੱਚ ਨਹੀਂ ਸੀ। ਉਸ ਦਾ ਮਨ ਵੀ ਚਾਹੁੰਦਾ ਸੀ ਕਿ ਉਹ ਵੀ ਪਿੰਡ ਵਾਲਿਆਂ ਦੀ ਗਿਣਤੀ ਵਿੱਚ ਆਵੇ। ਇਸ ਲਈ ਆਏ ਰਿਸ਼ਤਿਆਂ ਨੂੰ ਉਹ ਪੂਰੀ ਬਰੀਕੀ ਨਾਲ ਘੋਖਦਾ ਤੇ ਛਾਂਟਦਾ। ਫਿਰ ਇੱਕ ਰਿਸ਼ਤਾ ਉਸ ਨੂੰ ਜਚ ਗਿਆ। ਵਿਚੋਲੇ ਨੇ ਉਸ ਨੂੰ ਪੂਰੀ ਤਰ੍ਹਾਂ ਸ਼ੀਸ਼ੇ 'ਚ ਉਤਾਰ ਲਿਆ ਸੀ। ਉਸ ਨੇ ਕਿਹਾ ਕਿ ਕੁੜੀ ਵਾਲਿਆਂ ਨੇ ਦਹੇਜ ਦੀ ਕੋਈ ਕਸਰ ਨਹੀਂ ਰਹਿਣ ਦੇਣੀ। ਦਹੇਜ ਦੇਖ ਕੇ ਸਾਰੇ ਪਿੰਡ ਦੀਆਂ ਅੱਖਾਂ ਅੱਡੀਆਂ ਨਾ ਰਹਿ ਗਈਆਂ ਤਾਂ ਮੇਰਾ ਨਾਂ ਵਟਾ ਦੇਈਂ।
ਉਸ ਨੇ ਇੱਕ ਲਾਲਚ ਹੋਰ ਦਿੱਤਾ ਕਿ ਮੈਂ ਤੈਨੂੰ ਵੀ ਸੋਨੇ ਦੀ ਮੁੰਦੀ ਪਵਾਊਂ। ਸੋਨੇ ਦੀ ਮੁੰਦੀ ਦਾ ਸੁਣ ਕੇ ਤਾਂ ਮੁੰਡੇ ਦਾ ਪਿਓ ਹਵਾ 'ਚ ਹੀ ਉੜਿਆ ਫਿਰੇ। ਉਸ ਨੇ ਸਾਰੀ ਜ਼ਿੰਦਗੀ ਸੋਨੇ ਦੀ ਮੁੰਦੀ ਦਾ ਮੂੰਹ ਨਹੀਂ ਸੀ ਦੇਖਿਆ। ਮੁੰਡੇ ਦੇ ਵਿਆਹ ਤੇ ਵਿਆਹ ਦੇ ਦਿਨ ਬੰਨ੍ਹਣ ਲਈ ਸ਼ਰੀਕਾ ਕਬੀਲਾ ਇਕੱਠਾ ਹੋ ਗਿਆ। ਸ਼ਰੀਕੇ 'ਚੋਂ ਕੋਈ ਕਹਿ ਬੈਠਾ, "ਭਰਾ ਜੀ, ਬਰਾਤ ਜ਼ਿਆਦਾ ਨਾ ਲਿਜਾਇਓ, ਕੀ ਫਾਇਦਾ ਕੁੜੀ ਵਾਲਿਆਂ ਤੇ ਬੋਝ ਪਾਉਣ ਦਾ।" ਪਿਓ ਉਸ ਸ਼ਰੀਕ ਨੂੰ ਝਈ ਲੈ ਕੇ ਪੈ ਗਿਆ, "ਜਾਣ ਦਿਓ ਭਰਾਵਾ, ਇੱਥੇ ਹੀ ਰਹਿਣ ਦੇ ਗੱਲ ਨੂੰ। ਮੇਰਾ ਪਹਿਲਾ ਵਿਹਾਰ ਹੈ, ਐਡੀ ਮੇਰੀ ਰਿਸ਼ਤੇਦਾਰੀ, ਮੈਂ ਕਿਹਨੂੰ ਛੱਡੂੰ, ਕਿਹਨੂੰ ਲਿਜਾਊਂ? ਇੱਕ ਬੱਸ ਤਾਂ ਸ਼ਰੀਕੇ ਨਾਲ ਹੀ ਭਰ ਜਾਣੀ, ਤੇ ਫਿਰ ਰਿਸ਼ਤੇਦਾਰਾਂ ਦੇ ਤੇ ਮੁੰਡੇ ਦੇ ਨਾਲ ਵਾਲੇ ਮੁਲਾਜ਼ਮਾਂ ਦੇ ਤੇ ਦੋਸਤ ਮਿੱਤਰ ਵੱਖਰੇ, ਉਹਨਾਂ ਲਈ ਗੱਡੀਆਂ ਵੱਖਰੀਆਂ ਕਰਨੀਆਂ ਪੈਣੀਆਂ।" ਇਸ ਲਈ ਉਸ ਨੇ ਵਿਚੋਲੇ ਨੂੰ ਦੋ ਟੁੱਕ ਫੈਸਲਾ ਸੁਣਾ ਦਿੱਤਾ ਕਿ ਬੰਦੇ ਬੁੜ੍ਹੀਆਂ ਪਾ ਕੇ ਗਿਣਤੀ 150 ਤੋਂ ਉੱਪਰ ਹੋ ਹੀ ਜਾਣੀ ਆ। ਹੁਣ ਉਸ ਦੇ ਮਨ ਵਿੱਚ ਸੀ ਕਿ ਜੇ ਬਰਾਤ ਦੇ 10 ਕੁ ਬੰਦੇ ਲੈ ਗਿਆ ਤਾਂ ਸੋਨੇ ਦੀ ਮੁੰਦੀ ਭਲਾ ਉੱਥੇ ਕੰਧਾਂ ਨੂੰ ਪਾ ਕੇ ਦਿਖਾਊਂ? ਬੰਦੇ ਜਿੰਨੇ ਵੱਧ ਹੋਣਗੇ, ਟੌਰ ਉਨੀ ਹੀ ਜ਼ਿਆਦਾ ਬਣੂ। ਖੈਰ, ਵਿਆਹ ਵਾਲੇ ਦਿਨ ਬੱਸਾਂ ਗੱਡੀਆਂ ਭਰ ਭਰ ਕੇ ਬਰਾਤ ਕੁੜੀ ਵਾਲਿਆਂ ਦੇ ਲਿਜਾ ਵਾੜੀ। ਜਾਂਦਿਆਂ ਹੀ ਮਿਲਣੀ ਦੀ ਰਸਮ ਹੋ ਗਈ। ਮਿਲਣੀ ਤੇ ਉਹਨਾਂ, ਭਾਵ ਕੁੜੀ ਵਾਲਿਆਂ ਨੇ ਕੁੜਮ ਨੂੰ ਮੁੰਦਰੀ ਨਾ ਪਾਈ। ਕੁੜੀ ਵਾਲਿਆਂ ਸੋਚਿਆ ਸੀ ਕਿ ਮੁੰਦਰੀ ਫੇਰਿਆਂ ਤੇ ਪਾਵਾਂਗੇ, ਪਰ ਮੁੰਡੇ ਦੇ ਪਿਓ ਤੱਕ ਇਹ ਗੱਲ ਨਹੀਂ ਸੀ ਪੁੱਜੀ। ਉਸ ਨੇ ਸੋਚਿਆ ਕਿ ਵਿਚੋਲੇ ਨੇ ਝੂਠ ਬੋਲ ਕੇ ਮੈਨੂੰ ਧੋਖਾ ਦਿੱਤਾ। ਕਈ ਰਿਸ਼ਤੇਦਾਰਾਂ ਤੇ ਦੋਸਤਾਂ ਮਿੱਤਰਾਂ ਨੂੰ ਉਹ ਮੁੰਦੀ ਬਾਬਤ ਪਹਿਲਾਂ ਹੀ ਦੱਸ ਚੁੱਕਾ ਸੀ। ਇਹ ਤਾਂ ਉਹਨਾਂ ਸਾਹਮਣੇ ਉਸ ਦੀ ਬੇਇੱਜ਼ਤੀ ਹੋ ਗਈ ਸੀ। ਉਸ ਦੇ ਮਨ ਤੇ ਇੱਕ ਚੜ੍ਹੇ, ਇੱਕ ਉਤਰੇ। ਮਿਲਣੀ ਤੋਂ ਬਾਅਦ ਬਰਾਤ ਨੂੰ ਚਾਹ ਪੀਣ ਲਈ ਕਿਹਾ ਗਿਆ, ਪਰ ਉਹ ਮੂੰਹ ਵਿੱਚ ਬੁੜਬੁੜ ਕਰੀ ਜਾਵੇ ਕਿ ਜਿੱਦਾਂ ਦੇ ਸੁਣੇ ਸੀ ਉੱਦਾਂ ਦੇ ਨਹੀਂ ਨਿਕਲੇ। ਬਾਜੇ ਵਾਲੇ ਰੁਪਈਏ ਲੈਣ ਲਈ ਜਦੋਂ ਉਹਦੇ ਮੂਹਰੇ ਆ ਕੇ ਉਸ ਦੇ ਕੰਨਾਂ ਮੁੰਢ ਪੂੰ ਪੂੰ ਕਰਨ ਲੱਗੇ ਤਾਂ ਉਸ ਨੇ ਉਹਨਾਂ ਨੂੰ ਵੀ ਧੱਕੇ ਮਾਰੇ, "ਸਾਲਿਓ, ਪਿੱਛੇ ਕੀ ਰੱਖਿਆ? ਅੱਗੇ ਨੂੰ ਤੁਰੋ, ਅੱਗੇ ਕੀ ਤੁਹਾਨੂੰ ਵੱਢ ਪੈਂਦੀ ਆ? ਸਾਲੇ ਬਣਦੇ ਆ ਪੂੰ ਪੂੰ ਦੇ।" ਵਿਚੋਲੇ ਨੇ ਜਦੋਂ ਦੇਖਿਆ ਕਿ ਮੁੰਡੇ ਦਾ ਪਿਓ ਬੌਖਲਾਇਆ ਫਿਰਦਾ, ਉਸ ਨੇ ਉਸ ਨੂੰ ਬਾਂਹ ਤੋਂ ਫੜਿਆ ਤੇ ਉਸ ਕਮਰੇ 'ਚ ਲੈ ਗਿਆ ਜਿੱਥੇ ਦਾਜ ਰੱਖਿਆ ਸੀ। ਵਿਚੋਲੇ ਨੇ ਕਿਹਾ ਕਿ ਇਹ ਸਾਰਾ ਦਹੇਜ ਤੇਰੇ ਘਰੇ ਹੀ ਜਾਣਾ। ਤਾਂ ਕਿਤੇ ਜਾ ਕੇ ਉਹਦੇ ਤੇਵਰ ਬਦਲੇ, ਪਰ ਉਹ ਤਾਂ ਮੁੰਦਰੀ ਵਾਲੀ ਉਂਗਲੀ ਨੂੰ ਹੀ ਮਲੀ ਜਾ ਰਿਹਾ ਸੀ। ਵਿਚੋਲੇ ਨੇ ਦੇਖਿਆ ਕਿ ਇਹਦੀ ਸੂਈ ਤਾਂ ਸੋਨੇ ਦੀ ਮੁੰਦੀ ਤੇ ਹੀ ਖੜ੍ਹੀ ਹੋਈ ਆ, ਤਾਂ ਉਸ ਨੇ ਉਸ ਨੂੰ ਭਰੋਸਾ ਦਿੱਤਾ ਕਿ ਮੁੰਦੀ ਵੀ ਤੈਨੂੰ ਜ਼ਰੂਰ ਪਊ।
ਉਹ ਉਹਨਾਂ ਫੇਰਿਆਂ ਤੇ ਪਾਉਣੀ ਆ। ਹੁਣ ਉਸ ਦੇ ਚਿਹਰੇ ਤੇ ਦੁਬਾਰਾ ਰੌਣਕ ਪਰਤ ਆਈ। ਵਾਪਸ ਆ ਕੇ ਉਸ ਨੇ ਆਪਣੇ ਗਵਲੇ ਮੁੰਡੇ ਨੂੰ ਕਿਹਾ, "ਆਹ ਫੜ ਪੈਸੇ ਤੇ ਫੋਰ ਵੀਲਰ ਕਿਰਾਏ ਤੇ ਕਰਕੇ ਲੈ ਕੇ ਆ।" ਮੁੰਡੇ ਨੇ ਪੁੱਛਿਆ, "ਪਾਪਾ, ਫੋਰ ਵੀਲਰ ਸਵੇਰੇ ਸਵੇਰੇ ਕੀ ਕਰਨਾ?" ਉਸ ਨੇ ਕਿਹਾ, "ਆਪਣੇ ਪਾੜੇ ਦਾ ਦਾਜ ਹੀ ਬਹੁਤ ਆ।" ਮੁੰਡੇ ਨੇ ਕਿਹਾ, "ਪਾਪਾ, ਆਪਾਂ ਬੱਸ ਦੀ ਛੱਤ ਤੇ ਰੱਖ ਕੇ ਹੀ ਲੈ ਜਾਵਾਂਗੇ, ਫੋਰ ਵੀਲਰ ਤੇ ਕਾਹਨੂੰ ਪੈਸੇ ਖਰਚਣੇ ਆ?" ਉਸ ਨੇ ਮੁੰਡੇ ਨੂੰ ਅੱਖਾਂ ਕੱਢੀਆਂ, "ਰਹਿਣ ਦੇ ਇੱਥੇ ਹੀ ਗੱਲ ਨੂੰ, ਕੋਠੇ ਜਿੱਡੀ ਤਾਂ ਫਰਿੱਜ ਆ, ਉਹ ਭਲਾ ਬੱਸ ਤੇ ਚੜ੍ਹਾਉਂਦਿਆਂ ਤੋੜਨੀ ਆ?" ਉਹ ਗੋਦਰੇਜ ਦੀ ਅਲਮਾਰੀ ਨੂੰ ਕੋਠੇ ਜਿੱਡੀ ਫਰਿੱਜ ਹੀ ਸਮਝੀ ਜਾਵੇ। ਤੇ ਫਿਰ ਫੇਰਿਆਂ ਦੌਰਾਨ ਕੁੜੀ ਵਾਲਿਆਂ ਮੁੰਡੇ ਨੂੰ ਘੜੀ ਤੇ ਸੋਨੇ ਦੀ ਮੁੰਦੀ ਪਾਈ ਤੇ ਕੁੜਮ ਨੂੰ ਵੀ ਮੁੰਦਰੀ ਪਾਈ। ਤਾਂ ਫਿਰ ਮੁੰਡੇ ਦੇ ਪਿਓ ਦੀ ਖੁਸ਼ੀ ਦਾ ਕੋਈ ਟਿਕਾਣਾ ਨਾ ਰਿਹਾ। ਉਸ ਨੇ ਛੋਟੇ ਮੁੰਡੇ ਨੂੰ ਕੋਲ ਸੱਦਿਆ ਤੇ ਕਿਹਾ, "ਸਾਲਿਆ ਭੌਂਦੂ ਦਿਆ, ਬੀਬੀ ਕਿੱਥੇ ਗਈ ਆ?" ਖੁਸ਼ੀ ਵਿੱਚ ਇਹ ਵੀ ਪਤਾ ਨਾ ਲੱਗਾ ਕਿ ਇਹ ਕਹਿਣਾ ਚਾਹੀਦਾ ਕਿ ਤੇਰੀ ਬੀਬੀ ਕਿੱਥੇ ਗਈ ਆ। ਤੇ ਫਿਰ ਭੌਂਦੂ ਦੀ ਬੀਬੀ ਵੀ ਝੁੰਡੀ, ਭਾਵ ਅੱਧਾ ਕੁ ਘੁੰਡ ਜੇ ਕੱਢੀ, ਉਹਦੇ ਕੋਲ ਆ ਗਈ ਤੇ ਕਹਿਣ ਲੱਗੀ, "ਹਾਂ ਛੋਟੇ ਦੇ ਪਾਪਾ, ਕੀ ਕਹਿਣਾ?" ਤੇ ਭੌਂਦੂ ਦਾ ਪਾਪਾ ਉਹਨੂੰ ਉੱਥੇ ਹੀ ਕਲਾਵੇ 'ਚ ਭਰ ਕੇ ਖੜ੍ਹ ਗਿਆ ਤੇ ਬੋਲਿਆ, "ਅੱਗੇ ਹੋ ਜਾ ਅੱਗੇ, ਮੁੰਦ ਪੈਂਦੇ ਆ ਮੁੰਦ।" ਉੱਥੇ ਚੰਗਾ ਹਾਸਾ ਮਚ ਗਿਆ। ਲਓ ਜੀ, ਫਿਰ ਮੁੰਡਾ ਵਿਆਹ ਕੇ ਘਰ ਆ ਗਿਆ। 10 ਕੁ ਦਿਨ ਵਿਆਹ ਨੂੰ ਲੰਘੇ, ਕਿਸੇ ਗੱਲੋਂ ਮੁੰਡੇ ਤੇ ਪਿਓ ਦਾ ਝਗੜਾ ਹੋ ਗਿਆ। ਮੁੰਡੇ ਨੇ ਉਸ ਤੋਂ ਉਸ ਦੇ ਸਹੁਰਿਆਂ ਦੁਆਰਾ ਪਾਈ ਸੋਨੇ ਦੀ ਮੁੰਦਰੀ ਲੁਹਾ ਲਈ ਤੇ ਉਹ ਸ਼ਹਿਰ ਜਾ ਕੇ ਵੇਚ ਆਇਆ। ਉਸ ਦੇ ਤਾਂ ਅਜੇ ਦਿਲ ਦੇ ਚਾਅ ਵੀ ਨਹੀਂ ਸੀ ਲੱਥੇ, ਉਸ ਦੇ ਸਾਰੇ ਚਾਵਾਂ ਦਾ ਭੋਗ ਪੈ ਗਿਆ। ਇੱਕ ਕਹਾਣੀ ਹੋਰ। ਇੱਕ ਬਜ਼ੁਰਗ ਮਾਤਾ ਆਪਣੀ ਧੀ ਦੇ ਸਹੁਰਿਆਂ ਤੋਂ ਆਈ ਸੀ। ਮੈਨੂੰ ਰਸਤੇ ਵਿੱਚ ਮਿਲ ਗਈ। ਉਸ ਦਾ ਵੱਡਾ ਮੁੰਡਾ ਉਸ ਨੂੰ ਪਰਸੋਂ ਤੋਂ ਲੈਣ ਗਿਆ ਸੀ ਤੇ ਉਹ ਅੱਜ ਹੀ ਘਰ ਪਰਤੀ ਸੀ। ਮੈਂ ਉਸ ਨੂੰ ਤੇ ਉਸ ਦਾ ਤੇ ਉਸ ਦੀ ਧੀ ਦਾ ਹਾਲ ਚਾਲ ਪੁੱਛਿਆ। ਉਹ ਮੇਰੇ ਅੱਗੇ ਉੱਧੜ ਪਈ, "ਪੁੱਤ, ਇੰਨੀ ਹਲਕੀ ਧੀ ਨਾ ਹੋਵੇ ਕਿਸੇ ਦੀ।" ਮੈਂ ਵਿਚਲੀ ਗੱਲ ਪੁੱਛੀ ਤਾਂ ਰੋਣ ਲੱਗ ਪਈ, "ਪੁੱਤ, ਹਫ਼ਤਾ ਹੋ ਗਿਆ, ਮੈਂ ਆਪਣੀ ਵੱਡੀ ਧੀ ਦੇ ਘਰ ਗਈ ਸੀ। ਮੇਰਾ ਵੱਡਾ ਮੁੰਡਾ ਪਰਸੋਂ ਮੈਨੂੰ ਲੈਣ ਚਲੇ ਗਿਆ। ਕੁੜੀ ਮੇਰੀ ਨੇ ਕਿਹਾ, ਬੀਬੀ, ਦਿਹਾੜੀ ਖੰਡ ਹੋਰ ਰੁਕ ਜਾ, ਤੁਸੀਂ ਪਰਸੋਂ ਨੂੰ ਚਲੇ ਜਾਇਓ। ਉੱਥੇ ਉਸ ਦਾ ਦਿਓਰ ਬਾਹਰਲੇ ਮੁਲਕ ਤੋਂ ਆਇਆ ਹੋਇਆ ਸੀ। ਉਹਦੀ ਮੋਟੀ ਸਾਰੀ ਮੁੰਦੀ ਕਿਸੇ ਨੇ ਚੋਰੀ ਕਰ ਲਈ। ਰਾਤ ਨੂੰ ਸੌਣ ਲੱਗਿਆਂ ਉਹ ਲਾਹ ਕੇ ਕੋਲ ਪਏ ਮੇਜ਼ ਤੇ ਰੱਖ ਦਿੱਤੀ। ਜਦੋਂ ਸਵੇਰੇ ਉਹ 10 ਕੁ ਵਜੇ ਉੱਠਿਆ ਤਾਂ ਉੱਥੇ ਮੁੰਦੀ ਹੈ ਨਾ। ਘਰ ਵਿੱਚ ਰੌਲਾ ਪੈ ਗਿਆ। ਮੇਰੀ ਧੀ ਨੇ ਘਰ ਵਿੱਚ ਇੱਕ ਜਨਾਨੀ ਰੋਟੀ ਪਕਾਉਣ ਤੇ ਘਰ ਦੀ ਸਫਾਈ ਕਰਨ ਲਈ ਰੱਖੀ ਸੀ। ਸ਼ੱਕ ਤਾਂ ਉਹਦੇ ਤੇ ਵੀ ਸੀ, ਪਰ ਮੇਰੀ ਧੀ ਕਹੇ, ਮੈਂ ਤਾਂ ਸਾਰਿਆਂ ਦੀ ਤਲਾਸ਼ੀ ਲੈਣੀ। ਉਸ ਰੋਟੀਆਂ ਬਣਾਉਣ ਵਾਲੀ ਦੀ ਤਲਾਸ਼ੀ ਤਾਂ ਲੈਣੀ ਹੀ ਸੀ, ਉਹਨਾਂ ਮੇਰੀ ਤੇ ਮੇਰੇ ਮੁੰਡੇ ਦੀ ਤਲਾਸ਼ੀ ਵੀ ਲਈ। ਮੈਂ ਪੁੱਛਿਆ, ਮਾਤਾ, ਫਿਰ ਮੁੰਦੀ ਲੱਭੀ? ਦੁਬਾਰਾ ਬੋਲੀ, ਪੁੱਤ, ਮੇਰੀ ਧੀ ਨੇ ਇੱਕ ਬੰਦੇ ਨੂੰ ਪੁੱਛ ਪਾਉਣ ਲਈ ਨਾਲ ਦੇ ਪਿੰਡ ਭੇਜ ਦਿੱਤਾ। ਸ਼ਾਇਦ ਉਸ ਰੋਟੀਆਂ ਪਕਾਉਣ ਵਾਲੀ ਜਨਾਨੀ ਨੇ ਉਹ ਮੁੰਦੀ ਮੇਜ਼ ਦੇ ਥੱਲੇ ਸੁੱਟ ਦਿੱਤੀ ਹੋਵੇਗੀ ਤੇ ਮੁੰਦੀ ਮੇਜ਼ ਥੱਲਿਓਂ ਲੱਭ ਗਈ, ਤਾਂ ਕਿਤੇ ਜਾ ਕੇ ਸਾਨੂੰ ਸੁੱਖ ਦਾ ਸਾਹ ਆਇਆ। ਜੇ ਕਿਤੇ ਮੁੰਦੀ ਨਾ ਲੱਭਦੀ, ਅਸੀਂ ਤਾਂ ਮਾਂ ਪੁੱਤ ਵੀ ਚੋਰ ਬਣ ਗਏ ਸੀ। ਸਾਡੀ ਤਲਾਸ਼ੀ ਲੈਣ ਕਰਕੇ ਕੁੜਮਾਚਾਰੀ 'ਚ ਸਾਡੀ ਜੋ ਬੇਇੱਜ਼ਤੀ ਹੋਈ, ਉਹ ਤਾਂ ਸਾਰੀ ਜ਼ਿੰਦਗੀ ਨਹੀਂ ਭੁੱਲਣੀ ਸਾਨੂੰ। ਉਸਨੇ ਮੈਨੂੰ ਸਵਾਲ ਕੀਤਾ, ਪੁੱਤ, ਕੋਈ ਧੀ ਵੀ ਆਪਣੀ ਮਾਂ ਦੇ ਤੇ ਭਰਾ ਨਾਲ ਇਦਾਂ ਕਰ ਸਕਦੀ ਹੈ? ਹੁਣ ਮੈਂ ਮਾਤਾ ਨੂੰ ਕੀ ਦੱਸਾਂ ਕਿ ਮਾਤਾ, ਹੁਣ ਰਿਸ਼ਤੇ ਇੰਨੇ ਪਵਿੱਤਰ ਨਹੀਂ ਰਹੇ। ਸੋਨੇ ਦਾ ਭੂਤ ਪੰਜਾਬੀਆਂ ਦੇ ਸਿਰ ਚੜ੍ਹ ਕੇ ਇੰਨਾ ਬੋਲਦਾ ਕਿ ਇਹਨਾਂ ਚੋਂ ਬਹੁਤੇ ਆਪਣੇ ਨਿਆਣੇ ਦੇ ਨਾਂ ਸੋਨੇ ਦੇ ਨਾਂ ਤੇ ਰੱਖਣ ਲੱਗ ਪਏ। ਕਿਸੇ ਦਾ ਨਾਂ ਗੋਲਡੀ, ਕਿਸੇ ਦਾ ਨਾਂ ਸੋਨੂ। ਚਲੋ, ਸਾਰੀਆਂ ਮਾਵਾਂ ਦੇ ਪੁੱਤ ਉਹਨਾਂ ਲਈ ਸੋਨੇ ਹੀ ਹੁੰਦੇ ਹਨ, ਪਿੱਤਲ ਕੋਈ ਨਹੀਂ ਹੁੰਦਾ। ਭਾਵੇਂ ਵੱਡੇ ਹੋ ਕੇ ਕੋਈ ਕੋਈ ਆਪਣੇ ਨਾਂ ਤੇ ਖਰਾ ਉਤਰਦਾ। ਹੁਣ ਪੰਜਾਬ ਵਿੱਚ ਜ਼ਿਆਦਾਤਰ ਮੁੰਡੇ ਪੜ੍ਹਦੇ ਪੁੜ੍ਹਦੇ ਤਾਂ ਹੈ ਨਹੀਂ। ਹਾਂ, ਪੰਜਾਬ ਦੀਆਂ ਬੇਟੀਆਂ ਜ਼ਰੂਰ ਪੜ੍ਹਦੀਆਂ। ਬੇਟੀਆਂ ਪੜ੍ਹ ਪੜ੍ਹ ਕੇ ਆਈਲੈਟਸ ਕਰੀ ਫਿਰਦੀਆਂ। ਸੋਨੂਆਂ ਦੇ ਮਾਂ ਪਿਓ ਬੇਟੀਆਂ ਅੱਗੇ ਤਰਲੇ ਕੱਢ ਰਹੇ ਹਨ ਕਿ ਬੇਟੀ, ਅਸੀਂ ਆਪਣੇ ਮੁੰਡੇ ਦਾ ਨਾਂ ਤਾਂ ਸੋਨੂ ਰੱਖਿਆ ਸੀ, ਪਰ ਪਿੱਤਲ ਵੀ ਨਹੀਂ ਨਿਕਲਿਆ, ਬਸ ਲੋਹਾ ਹੀ ਨਿਕਲਿਆ। ਸਿਆਣੇ ਕਹਿੰਦੇ ਆ ਕਿ ਲੱਕੜੀ ਸੰਗ ਲੋਹਾ ਵੀ ਤਰ ਜਾਂਦਾ ਹੁੰਦਾ। ਪੁੱਤ, ਤੇਰੇ ਸੰਗ ਲੱਗ ਕੇ ਸਾਡਾ ਲੋਹਾ ਵੀ ਤਰ ਜਾਊ। ਇਹਨੂੰ ਲੈ ਜਾ ਬਾਹਰਲੇ ਮੁਲਕ, ਕਿਸੇ ਵੱਡੇ ਮੁਲਕ ਵਿੱਚ। ਤੁਹਾਡੇ ਵਿਆਹ ਦਾ ਖਰਚਾ ਵੀ ਅਸੀਂ ਕਰ ਦੇਵਾਂਗੇ, ਉੱਧਰ ਜਾਣ ਦੀ ਟਿਕਟ ਦਾ ਖਰਚਾ ਵੀ ਅਸੀਂ ਕਰ ਦੇਵਾਂਗੇ, ਹੋਰ ਵੀ ਨਿੱਕੇ ਮੋਟੇ ਖਰਚੇ ਅਸੀਂ ਝੱਲ ਲਵਾਂਗੇ। ਬਸ ਹੁਣ ਪੰਜਾਬ ਵਿੱਚ ਇੱਦਾਂ ਹੋਣ ਲੱਗ ਪਏ ਮੁੱਲ ਦੇ ਵਿਆਹ। ਸਾਡੇ ਭਾਣਜੇ ਦਾ ਵਿਆਹ ਆ ਗਿਆ, ਕਿਉਂਕਿ ਭਾਣਜਾ ਇਟਲੀ ਤੋਂ ਆਇਆ ਸੀ। ਸਾਡੀ ਭੈਣ ਪਰਿਵਾਰ ਸਮੇਤ ਉੱਥੇ ਸੈਟਲ ਹੈ। ਵੱਡੇ ਮੁਲਕ ਚੋਂ ਆਏ ਪੰਜਾਬੀਆਂ ਦੇ ਵਿਆਹ ਜ਼ਿਆਦਾਤਰ ਸਾਦੇ ਨਹੀਂ ਹੁੰਦੇ। ਪੈਲਸ ਕਲਚਰ ਵੀ ਬਲੈਤੀ ਹੀ ਲੈ ਕੇ ਆਏ ਹਨ। ਸਾਡੀ ਭੈਣ ਵੀ ਆਪਣੇ ਮੁੰਡੇ ਦਾ ਵਿਆਹ ਸ਼ਾਨੋ ਸ਼ੌਕਤ ਨਾਲ ਹੀ ਕਰਨਾ ਚਾਹੁੰਦੀ ਸੀ। ਉਹ ਘਰ ਵਿਆਹ ਦਾ ਸੱਦਾ ਦੇਣ ਆਈ। ਮੈਂ ਤੇ ਮੱਖਣ, ਭਾਵ ਮੱਖਣ ਕ੍ਰਾਂਤੀ ਨੇ ਆਪਣੀ ਭੈਣ ਨੂੰ ਕਿਹਾ, ਦੇਖੋ ਭੈਣ ਜੀ, ਤੁਹਾਨੂੰ ਕੁੜੀ ਵਾਲੇ ਦਹੇਜ ਵਿੱਚ ਹਾਥੀ ਦਿੰਦੇ ਆ ਤਾਂ ਹਾਥੀ ਲੈ ਲਵੋ, ਜਹਾਜ਼ ਦਿੰਦੇ ਆ ਤਾਂ ਜਹਾਜ਼ ਲੈ ਲਵੋ, ਪਰ ਅਸੀਂ ਮਾਮਿਆਂ ਵਾਲੀ ਮਿਲਣੀ ਸਿਰਫ ਖਾਲੀ ਹਾਰਾਂ ਨਾਲ ਹੀ ਕਰਵਾਵਾਂਗੇ। ਨਾ ਕੋਈ ਕੰਬਲ, ਨਾ ਕੋਈ ਸੋਨੇ ਦੀਆਂ ਛਾਪਾਂ ਮੁੰਦੀਆਂ।
ਜੇ ਤੁਹਾਨੂੰ ਮਨਜ਼ੂਰ ਆ ਤਾਂ ਅਸੀਂ ਵਿਆਹ ਆ ਜਾਵਾਂਗੇ, ਨਹੀਂ ਤਾਂ ਤੁਸੀਂ ਉੱਥੇ ਕੋਈ ਡੁਪਲੀਕੇਟ ਮਾਮੇ ਖੜ੍ਹੇ ਕਰਕੇ ਆਪਣਾ ਵਿਹਾਰ ਭੁਗਤਾ ਲਓ। ਸਾਡੀ ਭੈਣ ਨੇ ਕਿਹਾ, ਭਰਾਵੋ ਤੁਸੀਂ ਵਿਆਹ ਆਵੋ, ਜਿੱਦਾਂ ਤੁਸੀਂ ਚਾਹੁੰਦੇ ਹੋ ਤੁਹਾਡੀ ਮਿਲਣੀ ਉੱਦਾਂ ਹੀ ਹੋਊ। ਖੈਰ, ਅਸੀਂ ਵਿਆਹ ਚਲੇ ਗਏ। ਖਾਲੀ ਭਾਵ ਨੋਟਾਂ ਨਾਲ ਜੜਤ ਹਾਰ ਵੀ ਹੁੰਦੇ ਹਨ। ਹਾਰਾਂ ਨਾਲ ਮੇਰੀ ਤੇ ਮੱਖਣ ਦੀ ਮਿਲਣੀ ਹੋਈ। ਸਾਡੀ ਭਾਣਜ ਨੂੰਹ ਦੇ ਪੇਕੇ ਤੇ ਨਾਨਕਾ ਪਰਿਵਾਰ ਵਿੱਚ ਸਾਡੀ ਬੇਹੱਦ ਇੱਜ਼ਤ ਵੱਧ ਗਈ। ਵਿਚੋਲਣ ਮੱਖਣ ਨੂੰ ਕਹਿਣ ਲੱਗੀ, ਮੱਖਣਾ, ਭੈਣ ਤਾਂ ਤੁਹਾਡੀ ਹੀ ਆ, ਤੁਹਾਡੀ ਤੇ ਇਹਦੀ ਸੋਚ ਵਿੱਚ ਇੰਨਾ ਫਰਕ ਕਿਉਂ? ਮੱਖਣ ਨੇ ਕਿਹਾ, ਸਾਰਾ ਸਮਾਜ ਵੀ ਤਾਂ ਸਾਡਾ ਹੀ ਆ, ਪਰ ਸਮਾਜ ਨੇ ਸਾਡੇ ਰਹਿਬਰਾਂ ਗੁਰੂਆਂ ਦੀ ਵਿਚਾਰਧਾਰਾ ਨੂੰ ਨਹੀਂ ਸਮਝਿਆ। ਸਾਡੇ NRIs ਭਾਵ ਬਲੈਤੀਆਂ ਨੇ ਵੀ ਦਿਖਾਵਾ ਕਰਨ ਦੀ ਅੱਤ ਚੁੱਕੀ ਹੋਈ ਆ। ਭਾਵੇਂ ਹੁਣ ਸਾਰਿਆਂ ਨੂੰ ਵੀ ਪਤਾ ਹੀ ਹੈ ਕਿ ਕਿਵੇਂ ਉੱਧਰ ਸ਼ਿਫਟਾਂ ਲਾ ਲਾ ਕੇ ਡਾਲਰ ਪਾਉਂਡ ਕਮਾਉਂਦੇ ਆ। ਜਿਵੇਂ ਬੀਬੀਆਂ ਵਿਆਹਾਂ ਤੇ ਸਿੱਠਣੀਆਂ ਗਾਉਂਦੀਆਂ ਹੁੰਦੀਆਂ, ਸਾਲਿਆ ਪੈਸਿਆ ਮੈਂ ਸ਼ਿਫਟਾਂ ਲਾ ਲਾ ਜੋੜਿਆ ਸੀ। ਇਸ ਸ਼ਿਫਟਾਂ ਲਾ ਲਾ ਕੇ ਜੋੜੇ ਪੈਸੇ ਨਾਲ ਮੋਟੀਆਂ ਮੋਟੀਆਂ ਸੋਨੇ ਦੀਆਂ ਚੇਨੀਆਂ, ਸੋਨੇ ਦੀਆਂ ਵੰਗਾਂ, ਕੰਨਾਂ ਤੇ ਗਲਾਂ ਦੇ ਗਹਿਣਿਆਂ ਨਾਲ ਲੱਦੇ ਇਹ ਇੱਧਰ ਆਉਂਦੇ ਹਨ। ਦਿਖਾਵੇ ਕਰ ਕਰ ਇੱਧਰਲਿਆਂ ਦਾ ਦਿਮਾਗ ਵੀ ਖਰਾਬ ਕਰਦੇ ਹਨ। ਇੱਧਰੋਂ ਉਸੇ ਸੋਨੇ ਦੇ ਗਹਿਣਿਆਂ ਨੂੰ ਭੰਨਵਾ ਕੇ ਨਵੇਂ ਡਿਜ਼ਾਈਨਾਂ ਦੇ ਗਹਿਣੇ ਬਣਵਾ ਕੇ ਉਸੇ ਤਰ੍ਹਾਂ ਸੋਨੇ ਨਾਲ ਲੱਦੇ ਹੀ ਵਾਪਸ ਜਾਂਦੇ ਹਨ। ਇਹਨਾਂ ਦਾ ਚੰਗਾ ਸ਼ੁਗਲ ਮੇਲਾ ਬਣਿਆ ਹੋਇਆ ਹੈ। ਕਹਿੰਦੇ ਆ ਕਿ ਬਾਹਰ ਵੱਡੇ ਮੁਲਕਾਂ 'ਚ ਗਈਆਂ ਸਾਡੀਆਂ ਪੰਜਾਬਣ ਬੀਬੀਆਂ ਜਦੋਂ ਹਰ ਸੰਡੇ ਭਾਵ ਐਤਵਾਰ ਨੂੰ ਗੁਰਦੁਆਰੇ ਜਾਂਦੀਆਂ ਹਨ ਤਾਂ ਨਵਾਂ ਸੂਟ ਪਾ ਕੇ ਹੀ ਜਾਂਦੀਆਂ ਹਨ, ਪਿਛਲੇ ਸੰਡੇ ਵਾਲਾ ਸੂਟ ਨਹੀਂ ਪਹਿਨਦੀਆਂ। ਨਹੀਂ ਤਾਂ ਦੂਸਰੀਆਂ ਬੀਬੀਆਂ ਘੁਸਰ ਮੁਸਰ ਕਰਨ ਲੱਗ ਜਾਂਦੀਆਂ, ਭੈਣੇ ਇਹ ਸੂਟ ਤਾਂ ਪਿਛਲੇ ਸੰਡੇ ਵਾਲਾ ਹੀ ਪਾ ਕੇ ਆਈ ਆ। ਸ਼ਾਇਦ ਸੋਨੇ ਦੇ ਗਹਿਣੇ ਬਾਰੇ ਵੀ ਇਹਨਾਂ ਦੀ ਇਹੋ ਹੀ ਮਾਨਸਿਕਤਾ ਹੈ। ਸਾਡੇ ਰਵਿਦਾਸੀਏ ਸਮਾਜ ਵਿੱਚ ਇਹ ਕਥਾ ਬੜੀ ਪ੍ਰਚਲਿਤ ਹੈ। ਹੈ ਤਾਂ ਇਹ ਗੈਰ ਵਿਗਿਆਨਕ। ਕਹਿੰਦੇ ਆ ਕਿ ਗੁਰੂ ਰਵਿਦਾਸ ਜੀ ਕੋਲ ਇੱਕ ਸਾਧੂ ਆਇਆ। ਗੁਰੂ ਜੀ ਆਪਣੀ ਕਾਨਿਆਂ ਦੀ ਛਪਰੀ ਭਾਵ ਕੁੱਲੀ ਵਿੱਚ ਜੋੜੇ ਗੰਢ ਰਹੇ ਸਨ। ਉਸ ਸਾਧੂ ਨੇ ਉਹਨਾਂ ਨੂੰ ਪਾਰਸ ਦੀ ਵੱਟੀ ਦਿੱਤੀ। ਉਸਨੇ ਕਿਹਾ, ਤੁਸੀਂ ਇਸ ਨੂੰ ਲੋਹੇ ਨਾਲ ਛੁਹਾ ਲੈਣਾ, ਉਹ ਲੋਹਾ ਤੁਰੰਤ ਸੋਨਾ ਬਣ ਜਾਵੇਗਾ। ਉਸ ਸੋਨੇ ਨੂੰ ਵੇਚ ਕੇ ਤੁਸੀਂ ਆਪਣੀ ਗਰੀਬੀ ਦੂਰ ਕਰ ਲੈਣਾ ਅਤੇ ਇਸ ਟੁੱਟੀ ਜਿਹੀ ਛਪਰੀ ਦੀ ਜਗ੍ਹਾ ਆਲੀਸ਼ਾਨ ਮਹਿਲ ਬਣਾ ਲੈਣਾ। ਪਰ ਗੁਰੂ ਜੀ ਉਸ ਪਾਰਸ ਦੀ ਵੱਟੀ ਲੈਣਾ ਨਾ ਮੰਨੇ। ਪਰ ਉਸ ਸਾਧੂ ਨੇ ਜ਼ਬਰਦਸਤੀ ਉਹ ਪਾਰਸ ਦੀ ਵੱਟੀ ਛਪਰੀ ਦੀ ਛੱਤ ਵਿੱਚ ਰੱਖ ਦਿੱਤੀ। ਉਹ ਸਾਧੂ ਬਹੁਤ ਸਾਲਾਂ ਬਾਅਦ ਦੁਬਾਰਾ ਉਹਨਾਂ ਕੋਲ ਆਇਆ ਤਾਂ ਗੁਰੂ ਜੀ ਉਸੇ ਤਰ੍ਹਾਂ ਟੁੱਟੀ ਜਿਹੀ ਕੁੱਲੀ ਵਿੱਚ ਬੈਠੇ ਜੁੱਤੀਆਂ ਗੰਢ ਰਹੇ ਸਨ। ਸਾਧੂ ਬੜਾ ਹੈਰਾਨ ਹੋਇਆ। ਉਸ ਨੇ ਉਹਨਾਂ ਨੂੰ ਪਾਰਸ ਵੱਟੀ ਬਾਰੇ ਪੁੱਛਿਆ ਤਾਂ ਗੁਰੂ ਜੀ ਨੇ ਕਿਹਾ ਕਿ ਜਿੱਥੇ ਤੁਸੀਂ ਰੱਖੀ ਸੀ ਚੁੱਕ ਲਵੋ, ਭਾਵੇਂ ਐਸੀ ਪਾਰਸ ਦੀ ਵੱਟੀ ਕੋਈ ਹੁੰਦੀ ਤਾਂ ਨਹੀਂ, ਲੋਹਾ ਸੋਨਾ ਬਣ ਜਾਵੇ। ਪਰ ਇਸ ਕਥਾ ਵਿੱਚ ਇੱਕ ਗੱਲ ਬੜੀ ਸਾਫ਼ ਹੈ ਕਿ ਗੁਰੂ ਜੀ ਨੂੰ ਸੋਨੇ ਦੀ ਚਕਾਚੌਂਧ ਪ੍ਰਭਾਵਿਤ ਨਾ ਕਰ ਸਕੀ। ਉਹ ਸਾਦਗੀ ਵਾਲਾ ਜੀਵਨ ਬਤੀਤ ਕਰਦੇ ਰਹੇ। ਇੱਧਰ ਰਵਿਦਾਸ ਨਾਮ ਲੇਵੀ ਡੇਰਿਆਂ ਵਾਲੇ ਰਵਿਦਾਸ ਨਾਮ ਲੇਵੀ ਸੰਗਤਾਂ ਨੂੰ ਪ੍ਰੇਰਿਤ ਕਰਦੇ ਹਨ ਕਿ ਗੁਰੂ ਰਵਿਦਾਸ ਦੇ ਮੰਦਰ ਨੂੰ ਆਪਾਂ ਵੀ ਸੋਨੇ ਵਿੱਚ ਮੜ੍ਹਾ ਕੇ ਹਟਣਾ। ਇਹਨਾਂ ਡੇਰਿਆਂ ਵਿੱਚ ਗਿਣੇ ਚੁਣੇ ਇਹਨਾਂ ਦੀ ਸੋਚ ਨੂੰ ਪੱਠੇ ਪਾਉਣ ਵਾਲੇ ਗਾਇਕਾਂ, ਲੇਖਕਾਂ ਅਤੇ ਖੋਤੀ ਸਮਾਜ ਸੇਵਕਾਂ ਨੂੰ ਸੱਦ ਸੱਦ ਕੇ ਸੋਨੇ ਦੇ ਮੈਡਲ ਉਹਨਾਂ ਦੇ ਗਲਾਂ 'ਚ ਪਾਉਂਦੇ ਹਨ। ਦਾਅਵੇ ਇਹ ਕਰਦੇ ਹਨ ਕਿ ਅਸੀਂ ਗੁਰੂ ਰਵਿਦਾਸ ਦਾ ਮਿਸ਼ਨ ਘਰ ਘਰ ਪਹੁੰਚਾ ਰਹੇ ਹਾਂ। ਸਾਡਾ ਭੋਲਾ ਭਾਲਾ ਸਮਾਜ ਅੱਜ ਤੱਕ ਇਹ ਸਮਝ ਨਹੀਂ ਸਕਿਆ ਕਿ ਇਹ ਡੇਰੇਦਾਰ ਸੇਵਾ ਕਿਸ ਦੀ ਕਰ ਰਹੇ ਹਨ। ਸਾਡੇ ਸਿੱਖ ਭਰਾ ਵੀ ਲੋਕਾਂ ਨੂੰ ਸਾਡਾ ਗੋਲਡ ਟੈਂਪਲ, ਸਾਡਾ ਸਵਰਨ ਮੰਦਰ ਹੁੱਬ ਹੁੱਬ ਕੇ ਦੱਸਦੇ ਹਨ ਤੇ ਇਸ ਤੇ ਫਖਰ ਵੀ ਮਹਿਸੂਸ ਕਰਦੇ ਹਨ। ਇਹਨਾਂ ਨੂੰ ਕੋਈ ਪੁੱਛੇ ਕਿ ਕੀ ਇਹ ਸੋਚ ਗੁਰਾਂ ਦੀ ਸੋਚ ਨਾਲ ਮੇਲ ਖਾਂਦੀ ਹੈ? ਕੀ ਗੁਰੂਆਂ ਨੇ ਸੋਨੇ ਨੂੰ ਮਹੱਤਵ ਦਿੱਤਾ? ਜਿਸ ਮਹਾਰਾਜਾ ਰਣਜੀਤ ਸਿੰਘ ਨੂੰ ਇਹ ਸ਼ੇਰੇ ਪੰਜਾਬ ਕਹਿ ਕਹਿ ਕੇ ਨਹੀਂ ਥੱਕਦੇ, ਉਸ ਨੇ ਹਰਿਮੰਦਰ ਸਾਹਿਬ ਉੱਤੇ ਸੋਨੇ ਦੇ ਪੱਤਰ ਮੜ੍ਹ ਕੇ ਗੁਰੂਆਂ ਦੀ ਸੋਚ ਨੂੰ ਕਿਵੇਂ ਪੁੱਠਾ ਗੇੜਾ ਦਿੱਤਾ, ਇਸ ਗੱਲ ਦਾ ਪੰਜਾਬੀ ਨੂੰ ਅਜੇ ਤੱਕ ਵੀ ਪਤਾ ਨਹੀਂ ਲੱਗਣ ਦਿੱਤਾ। ਉਹ ਸੋਨੇ ਦੇ ਤਖਤ ਉੱਤੇ ਬੈਠਦਾ ਸੀ। ਉਸ ਦੇ ਤੌਰ ਤਰੀਕੇ ਸਾਰੇ ਬਾਦਸ਼ਾਹਾਂ ਵਾਲੇ ਹੀ ਸਨ। ਫਰਕ ਸਿਰਫ ਇੰਨਾ ਸੀ ਕਿ ਉਸਨੇ ਲਿਬਾਸ ਸਿੱਖੀ ਵਾਲਾ ਪਹਿਨਿਆ ਸੀ। ਇਸ ਤੋਂ ਬਿਨਾਂ ਵੱਖਰਾ ਕੀ ਸੀ? ਭਾਰਤ ਦੇ ਮੰਦਰਾਂ ਵਿੱਚ ਮਣਾਂ ਮੂੰਹੀਂ ਸੋਨਾ ਪਿਆ ਹੋਇਆ। ਕਿਸੇ ਕਵੀ ਨੇ ਲਿਖਿਆ ਹੈ, ਪਿੱਪਲ ਦਿਆ ਪੱਤਿਆ ਵੇ ਕੇਹੀ ਜੁਗ ਗਰਦੀ ਆ, ਪਿੱਪਲ ਦਿਆ ਪੱਤਿਆ ਵੇ ਕੇਹੀ ਜੁਗ ਗਰਦੀ ਆ, ਮੰਦਰ ਤਾਂ ਸੋਨੇ ਦੇ, ਦੁਨੀਆ ਭੁੱਖੀ ਮਰਦੀ ਆ। ਸ਼ੌਕਤ ਡਬਾੜਵੀ ਨੇ ਵੀ ਵਿਅੰਗ ਕੱਸਿਆ ਹੈ। ਸੋਨੇ ਦੀ ਸੀ ਮੂਰਤੀ, ਮਚ ਗਈ ਹਾਹਾਕਾਰ, ਸੋਨੇ ਦੀ ਸੀ ਮੂਰਤੀ, ਮਚ ਗਈ ਹਾਹਾਕਾਰ, ਮੰਦਰ ਵਿੱਚੋਂ ਹੋ ਗਿਆ ਚੋਰੀ ਕ੍ਰਿਸ਼ਨ ਮੁਰਾਰ। ਇਸ ਸੋਨੇ ਨੇ ਲੁਕਾਈ ਦਾ ਕੀ ਸਵਾਰਿਆ? ਭਾਰਤ ਵਿੱਚ ਕਰੋੜਾਂ ਲੋਕਾਂ ਕੋਲ ਘਰ ਹੀ ਨਹੀਂ ਹਨ। ਫੁੱਟਪਾਥ ਤੇ ਜਨਮ ਲੈਂਦੇ ਹਨ ਅਤੇ ਸਾਰੀ ਜ਼ਿੰਦਗੀ ਨੀਲੀ ਛੱਤ ਥੱਲੇ ਕੱਟ ਕੇ ਮਰ ਜਾਂਦੇ ਹਨ। ਦੇਸ਼ ਦਾ ਹਰ ਦੂਜਾ ਬੱਚਾ ਕੁਪੋਸ਼ਣ ਦਾ ਸ਼ਿਕਾਰ ਹੋ ਕੇ ਜਨਮ ਲੈ ਰਿਹਾ। ਅੰਬਾਨੀ ਅਡਾਨੀ ਵਰਗੇ ਹੋਰ ਸਾਰੇ ਬੱਚਿਆਂ ਦੇ ਮੂੰਹ ਵਿੱਚੋਂ ਬੁਰਕੀਆਂ ਕੱਢ ਕੱਢ ਕੇ ਖਾ ਰਹੇ ਹਨ। ਸੋਨੇ ਦੇ ਦਿਖਾਵੇ ਕਰ ਕਰ, ਵਿਸ਼ਵ ਗੁਰੂ ਹੋਣ ਦੀਆਂ ਟਾਹਰਾਂ ਮਾਰ ਮਾਰ ਦੁਨੀਆ ਨੂੰ ਪਤਾ ਨਹੀਂ ਅਸੀਂ ਕੀ ਦੱਸਣਾ ਚਾਹੁੰਦੇ ਹਾਂ। ਸਮਾਪਤ।